ਪੰਜਾਬ ਦੀ ਰਿਆਸਤ ਵਿੱਚ ਸਭ ਤੋਂ ਪੁਰਾਣਾ ਇੱਕੋ ਟ੍ਰੈਂਡ ਜਿਹੜਾ ਕਦੇ ਬੰਦ ਨਹੀਂ ਹੁੰਦਾ, ਉਹ ਹੈ ਕਢਾਈ ਵਾਲੇ ਸੂਟਾਂ ਦਾ। ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ ਇੱਥੇ ਕਢਾਈ ਦੇ ਕਾਫੀ ਸੋਹਣੇ ਜਿਹੇ ਸੂਟਾਂ ਦੇ ਕਲੈਕਸ਼ਨਸ ਮਿਲਦੇ ਨੇ। ਕਲਰ ਆਪਸ਼ਨ ਬਹੁਤ ਸਾਰੇ ਨੇ। ਅੱਜ ਕੁਝ ਇਹੋ ਜਿਹੇ ਨਵੇਂ ਟ੍ਰੈਂਡਿੰਗ ਸੂਟ ਲੈ ਕੇ ਆਏ ਹਾਂ ਜਿਹੜਾ ਕਿ ਆਪਾਂ ਚੈੱਕ ਕਰਨ ਵਾਲੇ ਹਾਂ ਤੇ ਤੁਹਾਨੂੰ ਮਿਲਣਗੇ ਪੂਰੇ set to set multi colour ਦੇ ਨਾਲ, ਮਤਲਬ ਸਿੰਗਲ ਪੀਸ ਨਹੀਂ ਆਊਗਾ। ਜਿਹੜਾ ਵੀ ਕਲੈਕਸ਼ਨ ਪਰਚੇਸ ਕਰੋਗੇ ਉਹਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਕਲਰਸ ਮਿਲ ਜਾਣਗੇ। ਚਾਰ ਪੀਸਾਂ ਦਾ ਘੱਟੋ ਘੱਟ ਮਿਨੀਮਮ ਸੈੱਟ ਆਉਂਦਾ ਹੈ। ਤਾਂ ਚਲੋ ਫਿਰ ਤੁਹਾਨੂੰ ਚੈੱਕ ਕਰਾ ਦਿੰਦੇ ਆ ਪੰਜਾਬ ਦੇ ਸਪੈਸ਼ਲ ਕਢਾਈ ਵਾਲੇ ਸੂਟ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਆਪਾਂ ਦੇਖਾਂਗੇ ਜੀ ਕਢਾਈ ਵਾਲੇ ਸੂਟ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਉਹੀ ਕਲੈਕਸ਼ਨ ਚੱਲਦਾ ਹੈ। ਬਾਕੀ ਆਪਣੇ ਵਰਕ ਤਾਂ ਡੈਫੀਨਿਟਲੀ ਚੱਲਦਾ ਹੈ, ਪ੍ਰਿੰਟਡ ਵੀ ਚੱਲਦਾ ਹੈ, ਬਟ ਇੱਕ ਹੁੰਦਾ ਹੈ ਨਾ ਕਿ ਕਢਾਈ ਦਾ ਜੋ ਨਾਂ ਆਉਂਦਾ ਨਾ, ਸਭ ਤੋਂ ਪਹਿਲਾਂ ਮਾਈਂਡ 'ਚ ਦੋ ਹੀ ਇਹੋ ਜਿਹੇ ਸਟੇਟ ਆਉਂਦੇ ਆ ਜਿੱਥੇ ਕਢਾਈ ਦੇ ਸੂਟ ਬਹੁਤ ਜ਼ਿਆਦਾ ਚੱਲਦੇ ਹੋਣ। ਪਹਿਲਾ ਪੰਜਾਬ, ਦੂਜਾ ਹਰਿਆਣਾ। ਬਿਲਕੁਲ। ਤਾਂ ਚਲੋ ਫਿਰ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾ ਦਿੰਦੇ ਆ। ਫਰਸਟ ਕਲੈਕਸ਼ਨ ਤੁਸੀਂ ਆ ਦੇਖੋ, ਇਹ ਪੂਰਾ ਹੈਵੀ ਐਮਬ੍ਰੋਇਡਰੀ ਵਾਲਾ ਪੀਸ ਹੈ। ਮੈਂ ਤੁਹਾਨੂੰ ਪੀਸ ਦੀ ਖਾਸੀਅਤ ਦੱਸਾਂਗੀ। ਆਰਟੀਕਲ ਚੈੱਕ ਕਰੋਗੇ, ਸਟੋਨ ਦਾ ਵਰਕ ਹੈ, ਸਿਮਰ ਫੈਬਰਿਕ ਦਾ ਪੀਸ ਹੈ। ਨਾਲੇ ਆ ਵੇਖੋ, ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲ ਜਾਂਦਾ ਹੈ। ਇਹ ਜਿਹੜਾ ਵਰਕ ਤੁਸੀਂ ਚੈੱਕ ਕਰੋ, ਇਹ ਸਲੀਵਸ ਤੇ ਆਉਣ ਵਾਲਾ ਹੈ। ਥੱਲੇ ਬਾਰਡਰ ਮਿਲੂਗਾ ਤੁਹਾਨੂੰ, ਨਾਲੇ ਦੁਪੱਟੇ ਤੇ ਵੀ ਤੁਹਾਨੂੰ ਪੂਰਾ ਵਰਕ ਮਿਲੂਗਾ। ਆ ਵੇਖੋ, ਪੂਰਾ ਜ਼ਰੀ ਵਰਕ ਦਾ ਡਿਜ਼ਾਈਨ ਹੈ, ਟੈਸਲਸ ਲੱਗੇ ਹੋਏ ਨੇ ਇਹਦੇ ਵਿੱਚ, ਕੱਟ ਵਰਕ ਦਾ ਬਾਰਡਰ ਆ ਜਾਊਗਾ। ਜੇ ਆਪਾਂ ਗੱਲ ਕਰੀਏ ਕੁਝ ਹੈਵੀ ਕਲੈਕਸ਼ਨ ਦੀ ਤਾਂ ਫਿਰ ਆਹ ਵਾਲਾ ਆਰਟੀਕਲ ਚੈੱਕ ਕਰੋ ਜੀ। ਗੋਲਡ ਕ੍ਰਸ਼ ਕਰੰਚੀ ਫੈਬਰਿਕ ਦਾ ਪੀਸ ਆਉਣ ਵਾਲਾ ਹੈ। ਬਹੁਤ ਪਿਆਰਾ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਇਹਦਾ। ਇਹਦੇ ਵਿੱਚ ਤੁਹਾਨੂੰ ਚਾਰ ਪੀਸਸ ਮਿਲਣਗੇ, ਚਾਰ ਡਿਫਰੈਂਟ ਕਲਰਸ ਮਿਲ ਜਾਣਗੇ। ਤੇ ਇਹੋ ਜਿਹੇ ਕਲੈਕਸ਼ਨ ਸਭ ਤੋਂ ਜ਼ਿਆਦਾ ਵੈਡਿੰਗ ਦੇ ਵਿੱਚ ਚੱਲਦੇ ਆ, ਵਿਆਹਾਂ ਦੇ ਵਿੱਚ ਚੱਲਦੇ ਆ, ਨਾਲੇ ਆਪਣੇ ਫੈਸਟੀਵਲ ਫੰਕਸ਼ਨ ਦੇ ਵਿੱਚ। ਆਹ ਚੈੱਕ ਕਰੋ ਇਹਦਾ ਦੁਪੱਟਾ, ਪੂਰੇ ਦੁਪੱਟੇ ਤੇ ਤੁਹਾਨੂੰ ਇਸ ਤਰ੍ਹਾਂ ਦਾ ਕਟਵਰਕ ਦਾ ਬਾਰਡਰ ਮਿਲੂਗਾ ਸੀਕੁਐਂਸ ਦੇ ਨਾਲ। ਬਹੁਤ ਪਿਆਰੇ ਜੀ ਇਹ ਤੁਹਾਨੂੰ ਤੇ ਕਢਾਈ ਮਿਲ ਜਾਂਦੀ ਹੈ ਤੇ ਫੁੱਲ ਬੁੱਟੀਆਂ ਦਾ ਕੰਮ ਵੇਖਣ ਨੂੰ ਮਿਲ ਜਾਂਦਾ ਹੈ। ਚਲੋ ਤੁਹਾਨੂੰ ਇੱਕ ਹੋਰ ਆਰਟੀਕਲ ਚੈੱਕ ਕਰਾ ਦਿੰਦੇ ਹਾਂ ਲਾਈਟ ਕਲਰ ਦੇ ਵਿੱਚ। ਆਹ ਵਾਲਾ ਕਲਰ ਚੈੱਕ ਕਰੋ, ਇਹਦਾ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਪ੍ਰੀਟੀ ਹੈ। ਆ ਵੇਖੋ, ਸਭ ਤੋਂ ਪਹਿਲਾਂ ਕਲਰ ਦੇਖੋ, ਕਾਫੀ ਪਿਆਰਾ ਜਿਹਾ ਲਾਈਟ ਕਲਰ ਦਾ ਆਰਟੀਕਲ ਆਉਣ ਵਾਲਾ ਹੈ। ਕਢਾਈ ਦਾ ਕੰਮ ਕੀਤਾ ਗਿਆ ਹੈ ਪੂਰੇ ਸੂਟ ਤੇ। ਤੁਸੀਂ ਦੇਖੋਗੇ ਨੈਕ ਪੈਟਰਨ ਬਣਿਆ ਹੋਇਆ ਇਹਦਾ ਤੇ ਨਾਲੇ ਤੁਹਾਨੂੰ ਅਪਰੋਕਸ 3 ਮੀਟਰ ਦਾ ਬਾਟਮ ਮਿਲ ਜਾਊਗਾ। ਪਿਓਰ ਸ਼ਿਫੋਨ ਦਾ ਦੁਪੱਟਾ ਮਿਲਣ ਵਾਲਾ ਹੈ, ਉਹ ਵੀ ਕੱਟ ਵਰਕ ਦੇ ਨਾਲ। ਆ ਤੁਸੀਂ ਦੇਖੋ, ਆ ਚੈੱਕ ਕਰੋ, ਸੌਫਟਨੈਸ ਦੇਖ ਸਕਦੇ ਹੋ ਤੁਸੀਂ ਦੁਪੱਟੇ ਦੀ, ਬਹੁਤ ਜ਼ਿਆਦਾ ਸੌਫਟ ਆਉਣ ਵਾਲਾ ਹੈ। ਤੇ ਇੱਕ ਹੋਰ ਦਿਖਾਣੇ ਆ ਤੁਹਾਨੂੰ ਸਿਲਕ ਫੈਬਰਿਕ ਦਾ ਪੀਸ। ਜਿਹੜਾ ਪੀਸ ਦੇਖੋਗੇ ਇਹ ਵੀ ਬਹੁਤ ਪਿਆਰਾ ਹੈ, ਇਹਦੇ ਵੀ ਤੁਹਾਨੂੰ ਬਹੁਤ ਸਾਰੇ ਕਲਰਸ ਮਿਲ ਜਾਣਗੇ। ਆ ਚੈੱਕ ਕਰੋ, ਸੀਕੁਐਂਸ ਦੇ ਨਾਲ ਜ਼ਰੀ ਦਾ ਵਰਕ ਤੇ ਥ੍ਰੈਡ ਦਾ ਵਰਕ ਮਿਲ ਜਾਂਦਾ ਹੈ। ਡਿਜ਼ਾਈਨ ਪੈਟਰਨ ਬਹੁਤ ਵਧੀਆ ਹੈ। ਨਾਲੇ ਇਹ ਰਿਹਾ ਜੀ ਇਹਦਾ ਦੁਪੱਟਾ, ਥੱਲੇ ਪੂਰਾ ਬ੍ਰੌਡ ਬਾਰਡਰ ਮਿਲੂਗਾ। ਇਹਦੇ ਕਲਰ ਚਾਰਟ ਚੈੱਕ ਕਰੋਗੇ, ਇੱਕ ਆ ਰਿਹਾ ਜੀ ਇਹਦਾ ਕਲਰ, ਇੱਕ ਤੁਹਾਨੂੰ ਇਹਦੇ ਵਿੱਚ ਆਹ ਕਲਰ ਵੇਖਣ ਨੂੰ ਮਿਲ ਜਾਂਦਾ ਹੈ ਤੇ ਇੱਕ ਮਿਲ ਜਾਂਦਾ ਹੈ ਤੁਹਾਨੂੰ ਆਹ ਵਾਲਾ ਕਲਰ। ਮਤਲਬ ਚਾਰੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਹੈ, ਬਹੁਤ ਜ਼ਿਆਦਾ ਪ੍ਰੀਟੀ ਹੈ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇੱਕ ਆਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਕਾਫੀ ਵਧੀਆ ਹੈ। ਆ ਲਓ ਆਰਟੀਕਲ ਦੇਖੋ, ਕਲਰ ਡਿਜ਼ਾਈਨ ਬਹੁਤ ਸੋਹਣਾ ਹੈ ਇਹਦਾ, ਲੁੱਕ ਵਾਈਜ਼ ਬਹੁਤ ਜ਼ਿਆਦਾ ਪ੍ਰੀਟੀ ਹੈ। ਮਲਟੀ ਕਲਰ ਦੀ ਕਢਾਈ ਕੀਤੀ ਗਈ ਹੈ। ਆਪਣੇ ਕਢਾਈ ਵਾਲੇ ਸੂਟ ਬਹੁਤ ਜ਼ਿਆਦਾ ਚੱਲਦੇ ਆ।
ਨਾਲੇ ਇਹ ਰਿਹਾ ਜੀ ਇਹਦਾ ਦੁਪੱਟਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲ ਜਾਂਦਾ ਹੈ। ਇਹਦੇ ਵੀ ਤੁਹਾਨੂੰ ਚਾਰ ਪੀਸਸ ਮਿਲਣਗੇ, ਚਾਰ ਡਿਫਰੈਂਟ ਕਲਰਸ ਦੇ। ਇਸ ਤੋਂ ਇਲਾਵਾ ਕੁਝ ਹੋਰ ਕਲੈਕਸ਼ਨਸ ਲੈਣੇ ਆ ਤਾਂ ਆਹ ਦੇਖੋ, ਇਹ ਵਾਲੇ ਵੀ ਪੂਰੇ ਫੈਂਸੀ ਕਲੈਕਸ਼ਨਸ ਰਹਿਣ ਵਾਲੇ ਨੇ। ਆ ਚੈੱਕ ਕਰ ਸਕਦੇ ਹੋ, ਇਹਦੇ ਕਲਰ ਚਾਰਟ ਦੇਖੋ, ਕਿੰਨੇ ਪਿਆਰੇ ਕਲਰ ਚਾਰਟ ਨੇ। ਇੱਕ ਆ ਰਿਹਾ ਜੀ ਕਲਰ ਤੇ ਇੱਕ ਆ ਪਿਸਤਾ ਗ੍ਰੀਨ ਕਲਰ ਆ ਜਾਊਗਾ। ਮਤਲਬ ਆਪਣੇ ਕੋਲ ਕਲੈਕਸ਼ਨ ਬਹੁਤ ਸਾਰਾ ਹੈ, ਬਸ ਪਰਚੇਜ਼ਿੰਗ ਕਰਨੀ ਹੈ ਤੁਹਾਨੂੰ, ਕਿਉਂਕਿ ਇੰਨੇ ਸਾਰੇ ਕਲੈਕਸ਼ਨ ਪੋਸੀਬਲ ਨਹੀਂ ਹੈ ਕਿ ਆਪਾਂ ਇੱਕ ਹੀ ਵੀਡੀਓ 'ਚ ਕਵਰ ਕਰ ਸਕੀਏ ਜਾਂ ਸਾਰੇ ਕਲੈਕਸ਼ਨ ਦਿਖਾ ਸਕੀਏ। ਪਿੱਛੇ ਵੀ ਤੁਸੀਂ ਦੇਖੋਗੇ ਬਹੁਤ ਸਾਰੇ ਕਲੈਕਸ਼ਨ ਹੈ। ਉਸ ਸਾਈਡ ਤੁਸੀਂ ਦੇਖੋਗੇ ਤਾਂ ਆਪਣੀ ਲਾਈਵ ਪਰਚੇਜ਼ਿੰਗ ਚਾਲੂ, ਆਪਣੇ ਕਸਟਮਰ ਪਰਚੇਜ਼ਿੰਗ ਕਰ ਰਹੇ ਨੇ। ਬਾਕੀ ਤੁਹਾਨੂੰ ਪਤਾ ਹੈ, ਜਦੋਂ ਆਪਾਂ ਕਿਸੇ ਦੁਕਾਨ ਤੇ ਜਾਂਦੇ ਆ ਨਾ, ਤਾਂ ਆਪਾਂ ਨੂੰ ਵੈਰਾਈਟੀਜ਼ ਬਹੁਤ ਸਾਰੀ ਵੇਖਣ ਨੂੰ ਮਿਲ ਜਾਂਦੀ ਹੈ। ਬਾਕੀ ਤੁਸੀਂ PDF ਮੰਗਾਓਗੇ ਤਾਂ ਉਹਦੇ ਵਿੱਚ ਤੁਹਾਨੂੰ ਸਿਲੈਕਟ ਕਰਨਾ ਪਊਗਾ, ਫਿਰ ਤੁਸੀਂ ਉਹੀ ਕਲੈਕਸ਼ਨ ਵੀਡੀਓ ਕਾਲ ਦੇ ਰਾਹੀਂ ਦੇਖ ਸਕਦੇ ਹੋ। ਮਤਲਬ ਸਾਰੇ ਕਲੈਕਸ਼ਨ ਵੀਡੀਓ ਕਾਲ ਤੇ ਵੀ ਦਿਖਾਣਾ ਪੋਸੀਬਲ ਨਹੀਂ ਹੈਗਾ। ਤਾਂ ਪਲੀਜ਼ ਇੱਕ ਕੰਮ ਕਰੋ, ਵਿਜ਼ਿਟ ਕਰ ਲਿਓ ਫਸਟ ਟਾਈਮ, ਕਿਉਂਕਿ ਦੀਵਾਲੀ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਹੈਗਾ। ਤੇ ਮੈਨੂੰ ਪਤਾ ਹੈ ਮਾਰਕੀਟ 'ਚ ਕਲੈਕਸ਼ਨ ਨਹੀਂ ਮਿਲਦਾ ਇਸ ਟਾਈਮ 'ਚ ਕਿਸੇ ਕੋਲ ਵੀ, ਬਟ ਅਜਮੇਰਾ ਫੈਸ਼ਨ ਕੋਲ ਐਨੀ ਟਾਈਮ ਕਲੈਕਸ਼ਨ ਮਿਲਦਾ ਹੈ। ਤੁਸੀਂ ਐਂਡ ਮੂਮੈਂਟ ਤੇ ਖੜੇ ਹੋ ਤਾਂ ਵੀ ਤੁਹਾਨੂੰ ਕਲੈਕਸ਼ਨ ਮਿਲ ਜਾਏਗਾ, ਉਹਦੀ ਟੈਨਸ਼ਨ ਬਿਲਕੁਲ ਵੀ ਨਾ ਲਿਓ। ਕਲੈਕਸ਼ਨ ਹਰ ਵਾਰੀ ਟ੍ਰੈਂਡਿੰਗ ਮਿਲਦਾ ਹੈ, ਕਿਉਂਕਿ ਆਪਣੇ ਕੋਲ ਸੂਟਾਂ ਦਾ ਕਲੈਕਸ਼ਨ ਹਰ ਦੂਜੇ ਦਿਨ ਚੇਂਜ ਹੋ ਜਾਂਦਾ ਹੈ, ਨਵਾਂ ਸਟਾਕ ਬਣ ਕੇ ਆ ਜਾਂਦਾ ਹੈ ਤੇ ਸੀਜ਼ਨ ਹੈ ਤਾਂ ਡੈਫੀਨੇਟਲੀ। ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਤੋਂ ਪ੍ਰੈਸ ਕਰ ਲਿਓ। ਨਾਲੇ ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ, ਕਲਰ ਚਾਰਟ ਕਿਹੋ ਜਿਹਾ ਲੱਗਿਆ, ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਅੱਜ ਦੇ ਕਲੈਕਸ਼ਨ ਬਹੁਤ ਸੋਹਣੇ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇੰਨੇ ਪਿਆਰੇ ਕਲੈਕਸ਼ਨ ਤੁਹਾਡੀ ਦੁਕਾਨ ਤੇ ਹੋਣੇ ਚਾਹੀਦੇ, ਕਿਉਂਕਿ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਘੱਟ ਹੈ। 300-400 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਕਲੈਕਸ਼ਨ ਤੁਹਾਨੂੰ ਮਿਲ ਰਹੇ ਹੈ, 400-500 ਰੁਪਏ ਦੀ ਰੇਂਜ। ਆਪਣੇ ਕੋਲ ਸਿਰਫ 299 ਸਟਾਰਟਿੰਗ ਇਸ ਤਰ੍ਹਾਂ ਦੇ ਹੈਵੀ ਕਲੈਕਸ਼ਨ ਦੇ, ਤਾਂ ਮੇਰੇ ਹਿਸਾਬ ਦੇ ਨਾਲ ਡੀਲ ਬਹੁਤ ਵਧੀਆ ਹੈ, ਕੈਨਸਲ ਨਹੀਂ ਕਰਨੀ ਚਾਹੀਦੀ। ਤਾਂ ਚਲੋ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਤੇ, ਧੰਨਵਾਦ।